ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ ਹੁੰਦੇ ਆਏ ਆ ਤੇ ਹੁੰਦੇ ਰਹਿਣੇ ਆ ਜਦੋਂ ਦੀ ਯੂਨੀਵਰਸ ਕਾਇਨਾਤ ਹੋਂਦ ਚ ਆਈ ਹੈ। ਸਾਡੀ ਵੰਡ ਹੋਈ ਦੋ ਗਿਆਰਾਂ ਦੋ ਹਜ਼ਾਰ ਤੇਈ ਨੂੰ। ਅੱਜ ਖੁਲਾਸਾ ਕਰਨ ਲੱਗਿਆ। ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਾਲੀਨਤਾ ਦੇ ਨਾਲ ਸਮਾਪਤ ਹੁੰਦਾ। ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ, ਕਹਿੰਦੇ ਨੇ ਵੀ ਵ- ਵਪਾਰੀ ਦੀ ਜ਼ੁਬਾਨ ਦੇ ਵਿੱਚੋਂ ਕਿਹਾ ਹੋਇਆ ਸ਼ਬਦ ਉਹਦੇ ਲਈ ਉਹ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ। ਤੇ ਜਦੋਂ ਲਿਖਤ ਹੋ ਜਵੇ, ਰਿਟਨ ਰਿਟਨ ਦੇ ਵਿੱਚ, ਉਹ ਕੰਪਨੀ ਜਿਹੜੀ Simarjit Bains ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਬੈਂਸ ਅਲੋਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ, ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ Simarjit Bains ਆ, ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ, ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ। ਐਮੀਕੇਬਲੀ ਸੈਟਲਮੈਂਟ, ਰਜਾਮੰਦੀ ਦੇ ਨਾਲ ਸੈਟਲਮੈਂਟ, ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ। ਨਹੁੰ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ। ਬਾਂਹ ਟੁੱਟੀ ਹੋਵੇ ਤੇ ਉਹ ਆਪਣੇ ਗਲ ਨੂੰ ਹੀ ਆਉਂਦੀ ਆ, ਕਿਸੇ ਦੂਜੇ ਦੇ ਗਲ 'ਚ ਬੰਗਣਾ ਪਾ ਕੇ ਟੁੱਟੀ ਹੋਈ ਬਾਂਹ ਨਹੀਂ ਕਦੇ ਸਿੱਧੀ ਹੁੰਦੀ। ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਿਕਾਰਯੋਗ ਵੱਡੇ ਭਰਾ ਨੂੰ, ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ, ਉਹਨੂੰ ਇਸ ਵੰਡ ਦੇ ਵਿੱਚੋਂ।